ਆ ਪਹਿਲਣ ਦਾ ਇਹਦਾ 20-22 ਕਿਲੋ ਪਾਇਆ ਬਾਈ।
ਐ 25-26 ਕਿਲੋ ਆਰਾਮ ਨਾਲ ਪਾ ਦੂ, ਖਾਣ ਪੀਣ ਨੂੰ ਇੰਨੀ ਖੁੱਲੀ ਹੈਗੀ।
ਠੀਕ ਆ ਗੱਲ।
ਕਿੰਨਾ ਸਮਾਨ ਪਾ ਦੇ, ਗੋਹਾ ਐਨ ਜੰਮਾ ਐਨ ਕਰੜਾ ਕਰਦੀ ਆ।
ਲਾ ਅਗਲੇ ਬੰਨੇ ਵੀ ਤਰਸੇ ਦੇ ਲੇਵੇ ਤੇ ਮਾਰਦੀ ਬਾਈ। ਤੇ ਥਣ ਥੁਣ ਇਹਨੂੰ ਵੀ ਚੰਗਾ ਲੱਗਿਆ ਤੇ ਲੱਗਿਆ ਵੀ ਦੂਰੀ ਤੇ ਆ, ਤੇ ਹੈਗੀ ਵੀ ਪੰਜਾਬ ਵਾਲੀ ਜਰਸੀ ਆ, ਤੇ ਹੈਗੀ ਵੀ ਸੱਜਣੋਂ ਜਾਨ ਵਾਲੀ ਆ, ਜਿਵੇਂ ਆਪਾਂ ਕਹਿ ਦਈਏ ਮੈਸਾਂ ਵਰਗੀ ਬਾਡੀ ਹੈ ਇਹਦੀ। ਤੇ ਇਹ ਗਰਮੀ ਥੋੜੀ ਜਿਹੀ ਉਹਨਾਂ ਨਾਲੋਂ ਘੱਟ ਮੰਨਦੀਆਂ ਨੇ ਹਨਾ ਹਿਮਾਚਲ।
ਪੂਰਾ ਬਾਕੀ।
ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆਂ ਬਾਈ ਪਿੰਡ ਫਤਿਹਗੜ੍ਹ ਛੰਨਾ। ਬਾਕੀ ਸੱਜਣੋ ਜੇ ਪਿੰਡ ਦੇ ਨਾਂ ਦੀ ਗੱਲ ਕਰ ਲਈ ਨਾ, ਦੇਸ਼ਾਂ ਵਿਦੇਸ਼ਾਂ 'ਚ ਜਿੱਥੇ ਤੱਕ ਵੀ ਯਾਰ ਪੰਜਾਬੀ ਵੱਸਦੇ ਨੇ, ਇਹ ਪਿੰਡ ਦਾ ਨਾਂ ਹਰੇਕ ਸੱਜਣ ਜਾਣਦਾ, ਕਿਉਂਕਿ ਜੇ ਕਬੱਡੀ ਦੇ ਖੇਤਰ 'ਚ ਗੱਲ ਕਰ ਲਈਏ, ਦੋ ਭਰਾ ਖੇਡਦੇ ਨੇ ਇਸ ਪਿੰਡ ਦੇ, ਭੂਰੀ ਛੰਨਾ ਤੇ ਪੱਟੂ ਛੰਨਾ ਵਾਲਾ। ਕਿਉਂਕਿ ਭੂਰੀ ਦੀ ਤਾਂ ਜੇ ਗੱਲ ਕਰ ਲਈ ਯਾਰ ਪੂਰੀ ਦੁਨੀਆ 'ਚ ਚੜ੍ਹਾਈ ਆ। ਤੇ ਦੂਜੇ ਨੰਬਰ ਤੇ ਆ ਗਿਆ ਪਸ਼ੂਆਂ ਦਾ। ਪਸ਼ੂਆਂ ਦੇ ਖੇਤਰ 'ਚ ਬਈ ਡਾਕਟਰ ਜਗਜੀਤ ਗੋਪੀਵੰਨ ਵਾਲਾ ਜਿਹੜਾ, ਉਹਨੇ ਵੀ ਯਾਰ ਬਾਹਲੇ ਝੰਡੇ ਗੱਡੇ ਨੇ। ਤੇ ਤੀਜੇ ਨੰਬਰ ਤੇ ਜਿਹੜੇ ਸੱਜਣ ਕੋਲੇ ਪਹੁੰਚੇ ਆ, ਇਹਨੇ ਵੀ ਯਾਰ ਪਿੰਡ ਦਾ ਨਾਮ ਮਸ਼ਹੂਰ ਕਰਿਆ। ਲੈ ਤਰਸ ਨਾਲ ਨਾਲ ਇੱਕ ਵਾਰੀ ਗਾਵਾਂ ਤੇ ਮਾਰਦੇ ਕੈਮਰਾ ਵੀ, ਇਹ ਸੱਜਣ ਨੇ ਵੀ ਯਾਰ ਪੂਰੀ ਚੜ੍ਹਾਈ ਕਰੀ ਆ, ਕਿਉਂਕਿ ਵੀਡੀਓ ਨਾਲ ਸੱਜਣੋ ਐਂਡ ਤੱਕ ਬਣੇ ਰਹੋ। ਗਾਵਾਂ ਦਿਖਾਵਾਂਗੇ 8, ਤੇ 8 ਵੀ ਐਂ ਦਿਖਾਵਾਂਗੇ ਪੂਰੀਆਂ ਚੋਟੀ ਦੀਆਂ ਟੌਪ ਦੀਆਂ, ਜਿਹੜੀਆਂ ਦੇ ਵਿੱਚ ਨਾ ਦੰਦਾਂ 'ਚ ਨੇ ਵੱਛੀਆਂ, ਦੋ ਦੰਦ, ਚਾਰ ਦੰਦ, ਪਹਿਲਾ ਤੇ ਦੂਜਾ ਸੂਆ। ਤੇ ਦੋ ਸੱਜਣੋਂ ਹੈਗੀਆਂ ਨੇ ਜਰਸੀ। ਇੱਕ ਜਰਸੀ ਤਾਂ ਹੈਗੀ ਆ 25-26 ਲੀਟਰ ਵਾਲੀ, ਤੇ ਇੱਕ ਹੈਗੀ ਆ ਦੂਜਾ ਸੂਆ ਸੂੰਦੀ ਆ, ਉਹ ਹੈਗੀ ਆ ਬਾਈ 16-17 ਲੀਟਰ ਵਾਲੀ। ਕਿਉਂਕਿ ਵੱਛੀਆਂ ਉਹੀ ਗੱਲ ਹੈ, ਮਿਲਕ ਤੇ ਬਿਊਟੀ ਦੋਨੇ ਪੱਖ ਦੀਆਂ ਨੇ।
ਉਧਰ ਹੋ ਜਾਓ ਬੋਲੋ।
ਚਾਹੇ ਤੁਸੀਂ ਵਿੱਚੋਂ ਜਿਹੜੀਆਂ ਦੋ ਚਾਰ ਵੱਛੀਆਂ ਆਈਆਂ ਹੋਈਆਂ ਨੇ ਸੱਜਣੋਂ ਮੇਲੇ ਵੀ ਪਾ ਸਕਦੇ ਹੋ, ਤੇ ਮਿਲਕ ਲੈਣ 'ਚ ਵੀ ਚੰਗੀਆਂ ਨੇ। ਤੇ ਬਾਕੀ ਆਜੋ ਸੀਰੇ ਨਾਲ ਮਿਲਿਆਉਂਦੇ ਆ ਤੁਹਾਨੂੰ, ਤੇ ਅਗਲੀ ਗੱਲਬਾਤ ਸਾਰੀ ਸੀਰਾ ਦੱਸੂਗਾ। ਆ ਜਾ ਸੀਰਿਆ, ਹੋਰ ਕੀ ਹਾਲ ਆ ਫਿਰ?
ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ।
ਹਾਂ, ਬਾਕੀ ਪਿੰਡ ਦੀ ਤਾਂ ਵੀ ਸੁੱਖ ਨਾਲ ਚੜਾਈ ਚੰਗੀ ਆ।
ਠੀਕ ਆ ਜੀ, ਵਧੀਆ, ਬਹੁਤ ਵਧੀਆ ਬਾਈ।
ਤੇ ਬਾਕੀ ਇਹ ਸੱਜਣ BFA ਜਿਹੜਾ pashu mela ਹੋਇਆ ਸੀ ਪ੍ਰਦਰਸ਼ਨੀ, ਉਹਦਾ ਮੇਰਾ ਖਿਆਲ ਆ ਮੈਂਬਰਸ਼ਿਪ ਵੀ ਆ ਹਨਾ, ਉਹਦਾ ਮੈਂਬਰ ਵੀ ਆ, ਥੋੜੀ ਜਿਹੀ ਸਮਾਜ ਸੇਵਾ ਵੀ ਕਰਦਾ ਰਹਿੰਦਾ ਨਾਲ ਨਾਲ, ਤੇ ਨਾਲ ਨਾਲ ਸੱਜਣ ਕਰਦਾ ਵਪਾਰ ਦਾ ਕੰਮ।
ਹਾਂ, ਵਧੀਆ ਬਾਈ। ਹਾਂਜੀ, ਹਾਂ, ਮੈਂਬਰ ਆ ਜੀ। ਹਾਂਜੀ, 8-9 ਪਸ਼ੂ ਨੇ ਆਪਣੇ ਕੋਲੇ ਹੁਣ ਸੇਲ ਵਾਲੇ।
ਕਿੰਨੇ ਪਸ਼ੂ ਦਿਖਾਵਾਂਗੇ ਅੱਜ? ਅੱਛਾ, 8-9 ਪਸ਼ੂ ਦਿਖਾਵਾਂਗੇ। ਦੋ ਹੈਗੀਆਂ ਜਰਸੀ ਹਨਾ, ਉਹ ਜਰਸੀ ਹਿਮਾਚਲ ਵਾਲੀਆਂ ਨੇ ਕਿ ਪੰਜਾਬ ਵਾਲੀਆਂ?
ਹਾਂਜੀ, ਦੋ ਜਰਸੀ ਨੇ ਜੀ। ਨਾ, ਪੰਜਾਬ ਵਾਲੀਆਂ ਨੇ ਜੀ।
ਪੰਜਾਬ ਵਾਲੀਆਂ ਜਰਸੀ।
ਹਾਂਜੀ, ਵਧੀਆ ਜਾਨ ਵਾਲੀਆਂ ਜਰਸੀ ਨੇ ਜੀ।
ਠੀਕ ਹੈ ਗੱਲ। ਹਾਂ, ਉੱਚੀ ਬੋਲ ਮਾੜਾ ਯਾਰ, ਰੋਟੀ ਰੂਟੀ ਖਾਧੀ ਨਹੀਂ ਹਜੇ।
ਜਾਨ ਵਾਲੀਆਂ ਜਰਸੀ ਨੇ, ਵਧੀਆ ਤਕੜੀਆਂ ਵਧੀਆ ਹੋਣੀ ਨੇ।
ਠੀਕ ਹੈ ਗੱਲ। ਲੈ ਤਰਨ ਤਾਰਨ ਵਾਲੇ ਸੱਜਣਾ ਨੂੰ ਆਖੂੰਗਾ ਬਾਈ, ਬਾਰਡਰ ਏਰੀਆ ਵਾਲੇ ਜਿਹੜੇ ਆਪਾਂ ਨੂੰ ਅਕਸਰ ਫੋਨ ਕਰਦੇ ਰਹਿੰਦੇ ਨੇ ਵੀ GuRi ਆਪਾਂ ਨੂੰ ਪੰਜਾਬ ਵਾਲੀਆਂ ਜਰਸੀ ਚਾਹੀਦੀਆਂ ਨੇ, ਉਹਨਾਂ ਵਾਸਤੇ ਦੋ ਅੱਜ ਪੰਜਾਬ ਵਾਲੀਆਂ ਜਰਸੀਆਂ ਲੈ ਕੇ ਆਇਆ ਤੇ 6 ਲੈ ਕੇ ਆਇਆ HF। ਕਿਹੜੇ ਬੰਨਿਓ ਸ਼ੁਰੂ ਕਰੀਏ ਸੀਰੇ?
ਬਸ ਇੱਥੋਂ ਕਰ ਲਓ ਸਟਾਰਟ ਇੱਕ ਤੋਂ।
ਲੈ ਆ ਜਾ ਤਰਸ, ਆਹ ਵੱਛੀ ਤੇ ਮਾਰ ਦੇ ਕੈਮਰਾ ਓਏ, ਇਹਦਾ ਲੇਵਾ ਲੂਵਾ ਦਿਖਾ ਦੇ, ਅਗਲੇ ਬੰਨਿਓ ਦਿਖਾ ਦੇ, ਪਿਛਲੇ ਬੈਕ ਤੋਂ ਵੀ ਦਿਖਾ ਦੀ। ਤੇ ਬੱਚਾ ਸੀਰੇ ਨਾਲ ਕੀ ਆ, ਸੂਆ ਕਿਹੜਾ?
ਪਹਿਲਾ ਸੂਆ ਬਾਈ, ਇਹ ਦੋ ਦੰਦ ਆ ਗਈ ਬੱਸੀ ਹਜੇ।
ਅੱਛਾ, ਮੂੰਹੋਂ ਦੋ ਦੰਦ ਦਾ, ਸੂਆ ਪਹਿਲਾ, ਤੇ ਨਾਲ ਇਹਦੇ ਬੱਚਾ ਕੀ ਆ?
ਹਾਂ, ਮਗਰ ਬੱਸੀ ਆ ਗਈ ਇਹਦੇ।
ਲੈ ਨਾਲ ਵੀ ਸੱਜਣੋ ਇਹਦੇ ਵੱਛੀ ਆ ਤਰਸ, ਇਹਦੇ ਬੱਚੇ ਤੇ ਵੀ ਮਾਰ ਦੇ ਕੈਮਰਾ ਓਏ, ਅਗਲੇ ਬੰਨੇ ਖੜਾ, ਕਰਾ ਦੇ ਤਸੱਲੀ ਸੱਜਣਾ ਦੀ ਹਰੇਕ ਪੱਖ ਤੋਂ ਅੱਜ। ਲੈ ਬਾਈ ਇਹਨੂੰ ਖੋਲ ਕੇ ਤੋਰ ਦੇ, ਕਿਉਂਕਿ ਸਮਾਂ ਆਪਣੇ ਕੋਲੇ ਥੋੜਾ, ਫਟਾਫਟ ਤੋਰੀ ਚੱਲੀ, ਕਿਉਂਕਿ ਵੀਡੀਓ ਬਾਹਲੀ ਲੰਬੀ ਵੀ ਨਹੀਂ ਬਣਾਉਣੀ। ਤੇ ਬਾਕੀ ਸੱਜਣੋ ਤੁਹਾਨੂੰ ਪਤਾ 20 ਤੋਂ 25 ਮਿੰਟ ਦੀ ਵੀਡੀਓ ਆਪਣੀ ਘੱਟੋ ਘੱਟ ਹੋਏ ਜਾਂਦੀ ਹੁੰਦੀ ਆ। ਲੈ ਹੁਣ ਜਦੋਂ ਤੁਰੂਗੀ ਨਾ ਵੱਛੀ, ਉਦੋਂ ਜੱਜਮੈਂਟ ਕਰ ਲਿਓ। ਉਹੀ ਗੱਲ ਆ ਵੀ ਜਿਵੇਂ ਆਪਾਂ ਕਹਿ ਦਿੰਦੇ ਇੱਕ ਪਹਿਲਵਾਨ ਤੁਰਦਾ, ਪਹਿਲਵਾਨ ਵਾਲੀ ਤੋਰ ਆ।
ਤੇ ਲੇਵੇ ਲੂਵੇ ਦੀ ਵੀ ਸਾਫ ਆ। ਤੇ ਉਹੀ ਗੱਲ ਆ ਵੀ ਨਾਲ ਲੱਗਮਾ ਆਰਡਰ ਆ ਸੱਜਣੋ, ਇਹਦਾ ਹੈਗਾ ਸਟੀਕ ਆਰਡਰ, ਕੋਈ ਟੁੱਟਮਾ ਲੇਵਾ ਨਹੀਂ ਹੈਗਾ ਬੱਚੀ ਦਾ। ਤੇ ਮੂੰਹੋਂ ਦੋ ਦੰਦ ਦਾ, ਜਵਾਨ ਬੱਚੀ ਆ। ਨਾਲ ਵੀ ਇਹਦੇ ਪਲੱਸ ਪੁਆਇੰਟ ਆ ਜਿਹੜਾ ਬੱਚੀ ਆ। ਸੂਈ ਕਿੰਨੇ ਦਿਨ ਦੀ ਆ ਬਾਈ ਇਹ?
ਇਹ ਜੀ ਰਾਤ ਹੀ ਸੂਈ ਆ ਗਈ ਬਾਈ।
ਅੱਛਾ, ਰਾਤ ਹੀ ਸੂਈ ਆ।
ਹਾਂ ਹਾਂ, ਤਿੰਨ।
ਵੀ ਪਹਿਲਣ ਦੇ ਹਿਸਾਬ ਨਾਲ ਯਾਰ ਲੇਵਾ ਲੂਗਾ ਬਹੁਤ ਆ ਹਨਾ।
ਹਾਂ ਹਾਂ ਬਾਈ, ਬਾਕੀ ਜਾਤ ਵਾਲੀ ਬੱਸੀ ਹੈਗੀ ਪੂਰੀ ਰਿਕਾਰਡ ਵਾਲੀ
ਹਾਂ, ਕਿੰਨਾ ਕੁ ਦੁੱਧ ਪਾ ਦੂ ਤੇਰੇ ਤਜਰਬੇ ਨਾਲ ਸੀਰੇ?
ਬਾਈ, 20-22 ਕਿਲੋ ਆਰਾਮ ਨਾਲ ਪਾ ਦੂਗੀ ਜਿਹੜੇ ਹਿਸਾਬ ਨਾਲ ਬੱਸੀ ਦਾ ਇਹ।
ਹਾਂ, 20-22 ਕਿਲੋ ਪਾ ਦੂਗੀ। ਤੇ ਬੱਤ ਦਾ ਕੱਦ ਕਾਠ ਆ। ਤੇ ਮੇਨ ਗੱਲ ਆ ਯਾਰ ਜਿਹੜੀ ਜਾਨ ਵਾਲੀ ਆ, ਉੱਤੋਂ ਢਾਂਚਾ ਵੀ ਚੰਗਾ ਇਹਦਾ, ਥੋੜੇ ਥਾਂ 'ਚ ਖੜੂਗੀ, ਥੋੜਾ ਖਾਊਗੀ ਤੇ ਦੁੱਧ ਵੀ ਚੰਗਾ ਪਾ ਦੂਗੀ।
ਬਾਕੀ ਸੀਲ ਠੰਡੀ ਪੂਰੀ ਹੈਗੀ ਕਿ ਨਿਆਣਾ ਪਾ ਕੇ ਕਿਵੇਂ ਮਰਜ਼ੀ ਤੜਕੇ ਅਸੀਂ ਬਹਿ ਕੇ ਉਹ ਕਰੀ ਜਾਂਦਾ, ਕੋਈ ਉਹ ਨਹੀਂ।
ਤੇ ਬਾਕੀ ਇਹ ਨਸਲ ਤਾਂ ਤਕਰੀਬਨ ਸੀਲ ਸੰਧੀ ਹੁੰਦੀ ਆ। ਲੈ ਨਾਲ ਦੀ ਨਾਲ ਰੇਟ ਵਾਲਾ ਸਿਸਟਮ ਨਿਬੇੜੀ ਜਾਏਗਾ।
ਇਹਦਾ 62,000 ਰੇਟ ਆ ਜੀ, 60,000 ਦੀ ਦੇ ਦਾਂਗੇ ਆਪਾਂ।
60 ਦੀ ਦੇ ਦਾਂਗੇ, 60 ਚੋਂ ਵੀ ਕਰ ਦਾਂਗੇ ਮਾਨਤਾਨ।
ਕੋਈ ਗੱਲ ਨਹੀਂ, ਆਏ ਤਾਂ ਹੁਣ ਹਾਂ ਮਾਨ ਤਾਨ ਕਰ ਦਾਂਗੇ ਕੋਈ।
ਹਾਂ, ਲੈ ਮਾਨਤਾਨ ਬਾਈ ਕਹਿੰਦਾ ਕਰ ਦਾਂਗੇ।
ਰੇਟ ਜਮਾ ਜਾਇਜ਼ ਹੋਣਗੇ ਬਸ, ਐ ਨਹੀਂ ਆਪਣਾ ਵੀ ਊਂ।
ਲੈ ਹੁਣ ਤਾਂ ਸਹੀ ਤੇ ਮਾਰ ਦੇਵੇ 2 ਨੰਬਰ ਵਾਲੀ ਤੇ ਇਹਦੀ ਫੇਸ ਕੁਆਲਿਟੀ ਕਰਾ ਦੇ ਚੈੱਕ। ਤੇ ਸਿਰੇ ਤੋਰ ਦੇ ਨਾਲ ਨਾਲ ਆਪਾਂ ਡਿਟੇਲ ਵੀ ਦੱਸੀ ਜਾਵਾਂਗੇ। ਇਹ ਸੂਣ ਵਾਲੀ ਆ।
ਹਾਂਜੀ ਹਾਂਜੀ, ਇਹ ਵੀ ਪਹਿਲਾ ਸੂਆ ਸੂੰਦੀ ਜੀ, ਦੋ ਦੰਦ ਹੀ ਹੈ ਵੀ ਮੂੰਹ, ਦੋ ਦੰਦ ਆ ਜੀ।
ਇਹ ਕਿਹੜਾ ਸੂਆ ਸੂੰਦੀ ਆ ਬਾਈ? ਅੱਛਾ, ਇਹ ਵੀ ਪਹਿਲਾ ਸੂਆ ਸੂੰਦੀ ਆ। ਇਹ ਵੀ ਮੂੰਹੋਂ ਦੋ ਦੰਦ ਆ। ਲੈ ਸੱਜਣੋ, ਬੱਚੀ ਇਹ ਵੀ ਮੂੰਹੋਂ ਦੋ ਦੰਦ ਆ। ਇਹ ਬਾਈ ਚੰਗੇ ਕੱਦ ਕਾਠ ਵਾਲੀ ਆ। ਤੇ ਥੱਲਿਓਂ ਥਣ ਥਨੌਟ ਦੀ ਗੱਲ ਕਰ ਲਾਂ, ਮੱਝਾਂ ਵਾਲਾ ਥਣ ਲੱਗਿਆ ਬੱਚੀ ਨੂੰ, ਜਿਵੇਂ ਆਪਾਂ ਗੱਲ ਕਰ ਲਈਏ ਵੀ ਦੂਰਾ ਥਣ ਲੱਗਿਆ। ਇਹ ਦਿਨ ਕਿੰਨੇ ਕੁ ਕੱਢ ਦੂਗੀ ਬਾਈ?
ਬਸ 2-4 ਦਿਨ ਨਾਲ ਲੈ ਜੂਗੀ ਹਨਾ ਬਾਈ।
ਅੱਛਾ, 2-4 ਦਿਨ ਲੈ ਜੂਗੀ। ਇਹ ਕਿੰਨਾ ਕੁ ਦੁੱਧ ਪਾ ਸਕਦੀ ਹੈ ਆਈਡੀਆ ਕੋਈ?
ਇਹ ਵੀ ਬਾਈ 20-22 ਕਿਲੋ ਆਰਾਮ ਨਾਲ ਪਾ ਦੂਗੀ, ਚੰਗੀ ਆ ਬਹਿੜੇ ਵੀ।
ਹਾਂ, 20-22 ਕਿਲੋ ਪਾ ਦੂਗੀ ਤੇ ਥਣ ਥਨੌਟ ਚੰਗਾ ਲੱਗਿਆ। ਬਾਕੀ ਇੱਕ ਗੱਲ ਹੋਰ ਆਖੂੰਗਾ ਸੱਜਣੋ, ਜਾਨਵਰ ਤੁਸੀਂ ਨੇ ਆਪਦੀ ਸਮਝ ਨਾਲ ਖਰੀਦਣਾ ਹੁੰਦਾ, ਆਪਦੀ ਜੱਜਮੈਂਟ ਨਾਲ ਖਰੀਦਣਾ ਹੁੰਦਾ। ਜਿਹੜਾ ਹੁੰਦਾ ਸੂਆ ਸਮਾਰਿਆ ਉਹਨੂੰ ਯਾਰ ਘੱਟ ਤੋਂ ਘੱਟ ਦੋ ਡੰਗ ਚੋ ਕੇ ਲੈ ਲਿਆ ਕਰੋ, ਕਿਉਂਕਿ ਨਾ ਤਾਂ ਫਿਰ ਵੀਡੀਓ ਵਾਲੇ ਨੂੰ ਦੋਸ਼ ਦਿਆ ਕਰੋ ਤੇ ਨਾ ਦੋਸ਼ ਦਿਆ ਕਰੋ ਯਾਰ ਵਪਾਰੀ ਨੂੰ ਮਗਰੋਂ।
ਬਾਕੀ ਬਾਲਾਂ ਬੂਲਾਂ ਬਹੁਤ ਵਧੀਆ।
ਇਹਦੇ ਕਿੰਨੇ ਪੈਸੇ ਲਵਾਂਗੇ?
ਇਹਦਾ 68,000 ਮੁੱਲ ਹੈਗਾ ਬਾਈ,
ਇਹ ਕਿੰਨੇ ਦੀ ਛੱਡ ਦਾਂਗੇ? ਫਿਕਸ ਦੱਸੀ ਜਾ, ਜਮੀ ਛੋਟ ਰੱਖ ਕੇ ਗੱਲੀ ਬਸ।
65,000 ਰੁਪਏ ਦੀ ਛੱਡ ਦਾਂਗੇ।
65 ਦੀ ਦੇ ਦਾਂਗੇ। ਲੈ 65 ਚੋਂ ਛੋਟ ਛੱਪਾ ਹੋ ਜੂ। ਇਹ ਵੀ ਪਹਿਲਾ ਸੂਆ ਤੇ ਮੂੰਹੋਂ ਦੋ ਦੰਦ ਆ।
ਹਾਂ ਜੀ,
ਤੇ ਮੇਨ ਗੱਲ ਆ ਜਿਹੜੀ ਥਣ ਥਣੌਟ, ਇਹਨੂੰ ਉਹੀ ਗੱਲ ਆ ਜਿਵੇਂ ਤੁਹਾਨੂੰ ਦੱਸਿਆ ਵੀ ਮੈਸਾਂ ਵਾਲਾ ਲੱਗਿਆ। ਤੇ ਹੁਣ ਮਾਰਦੇ ਤਰਸ 3 ਨੰਬਰ ਵਾਲੀ ਤੇ ਕੈਮਰਾ। ਥਣ ਥੁਣ ਤਾਂ ਮੇਰਾ ਖਿਆਲ ਆ ਉਹੀ ਲੱਭ ਕੇ ਲੈ ਆ ਪਸ਼ੂ, ਮੈਸਾਂ ਵਾਲੇ ਥਣ ਮੋਟੇ ਦੂਰੇ ਸੀ ਰਿਆ।
ਹਾਂ ਹਾਂ, ਆਪਾਂ ਮਈਆਂ ਦਾ ਕਰਕੇ ਫਿਰ ਗਾਂ ਵੀ ਪਹਿਲਾਂ ਮਈਆਂ ਲੈਂਦੇ ਰਹੇ ਹਾਂ, ਤੁਹਾਨੂੰ ਪਤਾ ਹੀ ਹੈਗਾ ਉਦੋਂ ਤੁਸੀਂ ਪਾ ਕੇ ਗਏ ਵੀਡੀਓ।
ਠੀਕ ਆ ਗੱਲ,
ਤੇ ਫਿਰ ਥਾਣਾ ਗਰਮੀ ਆਉਂਦੀ ਹੈ ਵੀ ਮਾੜੇ ਥਾਣ ਵਾਲੀ ਗਾਂ ਹੁਣ ਨਹੀਂ ਕੰਮ ਕਰਦੀ ਹਨਾ।
ਚੱਲਦੀ ਨਹੀਂ ਹਨਾ। ਆ ਮੈਸਾਂ ਦੇ ਵਪਾਰ ਦੇ ਨਾਲ ਨਾਲ ਆਪਾਂ ਮੈਂ ਕਹਿੰਦਾ ਗਾਵਾਂ ਦਾ ਵੀ ਕਰ ਲੈਂਦੇ ਆ ਹਨਾ, ਨਾਲ ਨਾਲ ਮੈਸਾਂ ਦਾ ਵੀ ਕਰ ਲੈਂਦੇ।
ਹਾਂ ਫਿਰ ਕੀ ਫਾਇਦਾ ਹੈ। ਹਾਂ ਹਾਂ, ਗਾਈਆਂ ਚੰਗੀਆਂ ਗਾਈਆਂ ਲੈ ਲੈਣ।
ਇਹਦਾ ਸੂਆ ਕਿਹੜਾ?
ਇਹ ਹਜੇ ਖੀਰੀ ਹੋਈ ਮੰਨ ਕੇ ਚੱਲੋ, ਇਹਨੇ ਦੋ ਦੰਦ ਹਜੇ ਚੱਕੀ ਨੇ ਜੀ, ਸਿੱਟੇ ਨੇ ਹਜੇ, ਖੀਰੀ ਵਾਲੇ ਸਿੱਟ ਕੇ ਦੋ ਦੰਦ ਕੱਢੀ ਨੇ ਇਹਨੇ ਕਿ ਪੂਰਾ ਪੂਰਾ ਕਾ।
ਅੱਛਾ, ਦੋ ਦੰਦ ਚ। ਅੱਛਾ, ਆ ਮਾੜੇ ਮਾੜੇ ਕੱਢੇ ਨੇ, ਜਿਵੇਂ ਉਹ ਕਹਿ ਦਿੰਦੇ ਨੇ ਵੀ ਕੱਚੀ ਖੀਰੀ ਇਹੋ ਜਿਹਾ ਸਿਸਟਮ ਹੁੰਦਾ ਵੀ ਉਹ ਮੰਨ ਲਓ।
ਹਾਂ ਜੀ ਹਾਂ, ਹਾਂ ਜੀ।
ਤਾਂ ਰੰਗ ਰੂਪ ਸੱਜਣੋ ਇਹਦਾ ਵੀ ਚੰਗਾ। ਇਹ ਆਪਾਂ ਕਹਿ ਸਕਦੇ ਹਾਂ ਵੀ ਜਿਵੇਂ ਕੋਈ ਫਾਰਮ ਵਾਲੀ ਬੱਚੀ ਹੁੰਦੀ ਆ ਨਾ, ਇਹਦਾ ਰੰਗ ਰੂਪ ਉਸ ਤਰੀਕੇ ਦਾ। ਤੇ ਢਾਂਚੇ ਢੁੰਚੇ ਦੀ ਬੱਚੀ ਕੋਈ ਵੀ ਮਾੜੀ ਨਹੀਂ ਹੈਗੀ, ਨਾ ਕੋਈ ਥਣ ਦੀ ਮਾੜੀ ਆ। ਆਰਡਰ ਸਾਰੀਆਂ ਦੇ ਸਟੀਕ ਆਰਡਰ ਨੇ, ਕੋਈ ਟੁੱਟਮਾ ਲੇਵਾ ਕਿਸੇ ਬੱਚੀ ਦਾ ਨਹੀਂ ਹੈਗਾ। ਇਹਨਾਂ ਚੋਂ ਜਿੰਨੀਆਂ ਕੁ ਆਪਾਂ ਤੁਹਾਨੂੰ ਦਿਖਾਵਾਂਗੇ ਪੂਰੀਆਂ ਐਨ ਅੱਬਲ ਦਰਜੇ ਦੀਆਂ।
ਇਹ ਸੀਰੇ ਕਿੰਨਾ ਕੁ ਦੁੱਧ ਪਾ ਦੂ ਤੇਰੇ ਤਜਰਬੇ ਨਾਲ?
ਇਹ ਬਾਈ 24-25 ਕਿਲੋ ਦੁੱਧ ਪਾ ਦੂ, ਇਹਦੀ ਮਾਂ ਦਾ ਰਿਕਾਰਡ ਵੀ ਵਧੀਆ ਹੈਗਾ।
ਹਾਂ, ਇਹਦੇ 'ਚ ਥੋੜੀ ਜੀ ਬਰੀਡ ਜ਼ਿਆਦੇ ਆ ਹਨਾ।
ਹਾਂ ਹਾਂ ਬਾਈ, ਜਿਹੜੇ
ਹਾਂ, ਇਹਦੇ 'ਚ ਬਰੀਡ ਸੱਜਣੋਂ ਜ਼ਿਆਦੇ ਆ, ਹੈਗੀਆਂ ਕੱਦ ਕਾਠ ਵਾਲੀਆਂ ਨੇ ਤੇ ਹੈਗੀਆਂ ਵੀ ਯਾਰ ਜਿਵੇਂ ਆਪਾਂ ਗੱਲਬਾਤ ਕਰ ਲਈ ਨਾ, ਨੁਕਰੀਆਂ ਘੋੜੀਆਂ ਵਰਗੀਆਂ ਬਸ਼ੇਰੀਆਂ ਨੇ।
ਜਿਵੇਂ
ਹਾਂਜੀ
ਕੱਲ ਨੂੰ ਕਿਸੇ ਨੇ ਮੇਲਿਆਂ ਮੂਲਿਆਂ ਤੇ ਪਾਉਣੀਆਂ ਨੇ, ਉਹ ਵੱਛੀ ਆ ਨੇ ਇਹ।
ਹਾਂ, ਉਹ ਬੱਚੀ ਆ। ਤੇ ਮੇਨ ਗੱਲ ਆ ਜਿਹੜੀ ਬਰੀਡਿੰਗ ਵਾਸਤੇ ਵੀ ਚੰਗੀਆਂ ਨੇ ਤੇ ਬੱਚੇ ਬੁੱਚੇ ਵੀ ਅੱਗੇ ਚੰਗੇ ਪਾਉਣਗੀਆਂ ਹਨਾ।
ਹਾਂ, ਬੱਚੇ ਬੁੱਚੇ ਵੀ ਚੰਗੇ ਲਾਉਣਗੇ ਅੱਗੇ ਕਿਵੇਂ ਉਹ ਕਰਨਾ।
ਹਾਂ, ਇਹਦੇ ਕਿੰਨੇ ਪੈਸੇ ਲਵਾਂਗੇ?
ਇਹਦਾ 80,000 ਰੁਪਇਆ ਹੈਗਾ ਜੀ।
ਇਹਦਾ 80,000, 80 ਚੋਂ ਕਿੰਨੇ ਦੀ ਛੱਡ ਦਾਂਗੇ?
ਹਾਂ ਜੀ, ਬਸ ਇਹ ਚ ਮਾਨਤਾ ਨਹੀਂ ਹੋ ਜਾਊਗਾ ਬਾਈ।
ਜਮੀ ਲਾ 75 ਦੀ ਛੱਡ ਦਾਂਗੇ।
ਨਾ ਨਾ, 75 ਦੀ ਨਹੀਂ ਹੁੰਦੀ, ਬਹੁਤ ਰੁਪਈਏ ਲਾਈ ਜਾਂਦੇ ਨੇ।
ਅੱਛਾ
ਇਹਦਾ ਬਸ ਆਪਾਂ ਹੁਣ ਮੁੱਲ ਹੀ ਜਮਾ ਉਹ ਜਾਇਜ਼ ਕਰੇ ਨੇ। ਬੜੀ ਚੰਗੀ ਬੱਸੀ ਹੈਗੀ, ਹੋ ਸਕਦਾ 27-28 ਕਿਲੋ ਵੀ ਦੁੱਧ ਦਾ ਨਹੀਂ, 25 ਕਿਲੋ ਦੁੱਧ ਤਾਂ ਆਰਾਮ ਨਾਲ ਦੇ ਦੇਣਾ ਗਾ।
ਅੱਛਾ, ਲੈ ਮੁੱਲ ਸੱਜਣ ਉਹੀ ਗੱਲ ਆ ਆਪਣੀ। ਹਾਂ, ਹਰੇਕ ਵੀਡੀਓ 'ਚ ਫਿਕਸ ਹੀ ਹੁੰਦੇ ਨੇ ਤਕਰੀਬਨ ਤਕਰੀਬਨ ਰੇਟ ਮੈਂ ਖਿੱਚਵੀਂ ਕਰਾਉਣਾ ਨਾ, ਉਹਦੇ 'ਚ ਛੋਟ ਛੱਪੇ ਵਾਲਾ ਸਿਸਟਮ ਹੀ ਰਹਿ ਜਾਂਦਾ ਹੁੰਦਾ 1000 2000 ਰੁਪਿਆ। ਤੇ ਹੁਣ ਮਾਰਦੇ ਤਰਸ 4 ਨੰਬਰ ਵਾਲੀ ਤੇ ਕੈਮਰਾ, ਕਿਉਂਕਿ ਨੰਬਰ ਤੁਹਾਨੂੰ ਮੈਂ ਤਾਂ ਦੱਸਦਾ, ਕਨਫਿਊਜ਼ਨ ਆ ਤੁਸੀਂ ਹੋਵੋਗੇ ਨਾ ਬਾਈ, ਨੰਬਰ ਦੇ ਹਿਸਾਬ ਨਾਲ ਬਾਈ ਨਾਲ ਗੱਲ ਕਰੀ ਜਾਇਓ। ਲੈ ਇਹ ਵੀ ਤੋਰਦੇ ਸੀ। ਇਹਦਾ ਕਿਹੜਾ ਸੂਆ?
ਇਹ ਦੂਜਾ ਸੂਆ ਹੈਗਾ ਇਹਦਾ ਜੀ।
ਅੱਛਾ, ਇਹ ਦੂਜਾ ਸੂਆ ਸੂੰਦੀ ਆ ਤੇ ਥਣ ਥੁਣ ਸੱਜਣੋ ਇਹਨੂੰ ਵੀ ਪੂਰਾ ਕੰਮ ਦਾ ਲੱਗਿਆ। ਐ ਨੂੰ ਚਲਾ ਦੀ ਬਾਈ। ਬਾਡੀ ਬੂਡੀ ਇਹਦੀ ਵੀ ਚੰਗੀ ਆ। ਤੇ ਇਹ ਦਿਨ ਕਿੰਨੇ ਕੱਢਦੀ ਆ?
ਇਹ ਲੈ ਜੂਗੀ ਹਫਤੇ ਵਾਂਗੂ ਲੈ ਜੂਗੀ ਹਜੇ ਬਾਈ।
ਅੱਛਾ, ਇੱਕ ਹਫਤਾ ਇਹ ਕੱਢ ਦੂਗੀ।
ਹਾਂ, ਬਾਕੀ ਪਹਿਲਾਂ ਵੀ ਸੂ ਸਕਦੇ, 1 ਕਿਲੋ ਆਰਾਮ ਨਾਲ ਲੈ ਜਾਓ।
ਠੀਕ ਹੈ ਗੱਲ। ਇਹਦਾ ਕੀ ਰਿਕਾਰਡ ਦੱਸਿਆ ਪਹਿਲੇ ਸੂਏ ਦਾ?
ਪਹਿਲਾਂ ਨੇ ਬਾਈ 20 ਕਿਲੋ 19-20 ਕਿਲੋ ਦੁੱਧ ਕੱਢਿਆ ਹੋਇਆ ਸੀ, 22-23 ਕਿਲੋ ਦੁੱਧ ਦੇ ਦੂ ਇਹ। ਕ੍ਰਾਸ ਪੰਜ ਚ ਪੈਂਦੀ ਆ ਥੋੜੀ ਜੀ।
ਲੈ ਹਾਂ, ਇਹ ਸੱਜਣੋਂ ਪੈ ਗਈ ਥੋੜੀ ਜਿਹੀ ਕ੍ਰੋਸ ਅੰਗ ਚ, ਜਿਹੜੇ ਸੱਜਣ ਨੇ ਯਾਰ ਗਰਮੀ ਗੁਰਮੀ ਚ ਰੱਖਣੀ ਆ ਉਹਦੇ ਵਾਸਤੇ ਆ ਬਾਈ ਇਹ। ਤੇ ਥਣ ਥੁਣ ਲੱਗੇ ਪੂਰੀ ਦੂਰੀ ਤੇ ਨੇ ਤੇ ਗੈਪ ਤੇ ਲੱਗੇ ਨੇ, ਚੰਗਾ ਥਣ ਲੱਗਿਆ। ਜਿਵੇਂ ਜਿਵੇਂ ਇਹ ਲੇਵਾ ਬਣਾਉਂਦੀ ਜਾਊਗੀ ਉਦਾਂ ਉਦਾਂ ਇਹਦੇ ਥਣਾਂ ਦੀ ਸਪੇਸ ਵੀ ਹੋਰ ਵੱਧਦੀ ਜਾਊਗੀ। ਇਹਦੇ ਕਿੰਨੇ ਰੁਪਏ ਲਵਾਂਗੇ?
ਇਹ ਬਾਈ 65,000 ਰੁਪਏ ਦੀ ਦੇ ਦਾਂਗੇ ਆਪਾਂ।
65 ਦੀ ਦੇ ਦਾਂਗੇ, ਛੋਟ ਛੱਪਾ ਉਹਦੇ ਚੋਂ ਆਏ ਗਏ ਸੱਜਣ ਦਾ ਹੋ ਜੂ।
ਹਾਂ ਹਾਂ, ਇਹ ਤਾਂ ਕੋਈ ਗੱਲ
ਤੇ ਬੱਚੀਆਂ ਮੇਨ ਗੱਲ ਹੈ, ਛੋਟੀ ਬੱਚੀ ਇਹਨਾਂ ਚੋਂ ਤੁਹਾਨੂੰ ਕੋਈ ਵੀ ਨਹੀਂ ਮਿਲੂ। ਬੱਚੀਆਂ ਕੱਦ ਕਾਠ ਵਾਲੀਆਂ ਨੇ ਤੇ ਥੱਲੇ ਦੀਆਂ ਪੂਰੀਆਂ ਮਜ਼ਬੂਤ ਨੇ।
ਮੇਨ ਗੱਲ ਆ ਥਣ ਦੀ ਆ ਬਾਈ, ਦੂਰਾ ਦੂਰਾ ਥਣ ਲੱਗਿਆ ਉਹ ਸਾਰੇ ਨੂੰ, ਕੋਈ ਆਈ ਨਹੀਂ ਹੈਗਾ।
ਹਾਂ ਯਾਰ, ਜਿਹੜੇ ਜਾਨਵਰ ਨੂੰ ਥਣੇ ਮਾੜਾ ਲੱਗਿਆ ਹਨਾ, ਉਹ ਦੁੱਧ ਵੀ ਕਿੱਥੋਂ ਦੇਊਗਾ।
ਚਵਾਈ ਕਰਕੇ 10 ਮਿੰਟ। ਹਾਂ ਹਾਂ,
ਲੈ ਹੁਣ ਤਰਸ ਮਾਰਦੇ ਆ 5 ਨੰਬਰ ਵਾਲੀ ਤੇ ਇਹ ਵੀ ਤੋਰ ਦੇ ਬਾਈ। ਇਹਦਾ ਕਿਹੜਾ ਸੂਆ?
ਇਹਦਾ ਦੂਜਾ ਸੂਆ ਹੈਗਾ ਬਾਈ ਇਹਦਾ।
ਅੱਛਾ, ਇਹਦਾ ਦੂਜਾ ਸੂਆ। ਇਹਦਾ ਵੀ ਯਾਰ ਕੱਦ ਕਾਠ ਚੰਗਾ ਹਨਾ, ਵੱਡੇ ਕੱਦ ਕਾਠ ਚ ਆ ਗਈ ਇਹ ਵੀ। ਤੇ ਥਣ ਥੁਣ ਤਾਂ ਥੱਲਾ ਥੁੱਲਾ ਤੁਹਾਨੂੰ ਦੇਖਣ ਦੀ ਯਾਰ ਲੋੜ ਹੀ ਨਹੀਂ ਹੈਗੀ, ਥੱਲਿਓਂ ਤਾਂ ਪੂਰੀਆਂ ਨੇ ਓਕੇ ਦੀ ਰਿਪੋਰਟ। ਇਹ ਕਾ ਇੱਕ ਦਿਨ ਕੱਢ ਦੂਗੀ ਬਾਈ?
ਇਹ ਬਸ ਇਹ ਵੀ ਹਫਤੇ ਵਾਂਗੂ ਲੈ ਜੂ ਬਾਈ ਇਹ।
ਅੱਛਾ, ਇਹ ਵੀ ਇੱਕ ਹਫ਼ਤੇ ਵਾਂਗੂ ਹਜੇ ਲੈ ਜੂਗੀ।
ਹਾਂ, ਹਫਤੇ ਤੋਂ
ਇਹਦਾ ਦੁੱਧ ਦਾ ਕੀ ਰਿਕਾਰਡ ਦੱਸਿਆ ਪਹਿਲਣ ਦਾ?
ਇਹਦਾ ਬਾਈ 20-21 ਕਿਲੋ ਪਹਿਲਾਂ ਨੇ ਦੁੱਧ ਪਾਇਆ ਹੈਗਾ ਇਹਨੇ।
ਅੱਛਾ, ਪਹਿਲਣ ਨੇ 20-21 ਕਿਲੋ ਪਾਇਆ। ਲੈ ਐ ਨੂੰ ਤੋਰ ਲਿਆ ਕਰ, ਉੱਥੋਂ ਘੁਮਾ ਲਿਆ ਕਰ, ਕਿਉਂਕਿ ਜਦੋਂ ਐ ਨੂੰ ਮੁੜਦੀ ਆ ਨਾ ਵੀਡੀਓ ਉਦੋਂ ਪੂਰੀ ਸਾਫ਼ ਬਣਦੀ ਆ। ਐ ਨੂੰ ਲੈ ਜਾ ਲੰਬੀ ਥੋੜੀ ਜੀ। ਇਹ ਇਸ ਵਾਰੀ ਕਿੰਨਾ ਕੁ ਪਾ ਸਕਦੀ ਆ?
ਬਾਈ ਦੇਖੋ 22-23 ਕਿਲੋ ਤਾਂ ਆਰਾਮ ਨਾਲ ਪਾ ਦੂਗੀ ਹਨਾ ਬੱਸੀ ਦਾ।
ਅੱਛਾ, ਦਿਨ ਕਿੰਨੇ ਕੱਢ ਦੂ?
ਉਹ ਹਫਤਾ ਕਰ ਲੈ ਜੂਗੀ, ਵੱਧ ਵੀ ਲੈ ਸਕਦੀ ਹੈ, ਹਜੇ ਥੋੜੀ ਜਿਹੀ ਹੁਣੀ ਚੱਲੀ ਹੈ ਕੱਲ ਕਦੀ ਇਹ।
ਠੀਕ ਆ ਗੱਲ ਵੀ ਕੱਢ ਦੂ ਹਫਤਾ 10 ਦਿਨ ਅਜੇ।
ਹਾਂ ਹਾਂ, ਥਣ ਥੂਣੇ ਦਾ ਵੀ ਬਹੁਤ ਚੰਗਾ, ਚਵਾਈ ਚਬੂਈ ਐਨ।
ਉਹ ਥਣ ਥੁਣ ਤਾਂ ਓਕੇ ਦੀ ਰਿਪੋਰਟ ਨੇ ਸਾਰੀਆਂ ਦੇ। ਥਣ ਥੁਣ ਤਾਂ ਤੁਹਾਨੂੰ ਥੱਲਾ ਥੁੱਲਾ ਦਾ ਸੱਜਣੋਂ ਦੇਖਣ ਦੀ ਲੋੜ ਨਹੀਂ, ਸਾਰੀਆਂ ਸਟੀਕ ਆਰਡਰ ਦੀਆਂ ਨੇ ਤਕਰੀਬਨ ਤਕਰੀਬਨ। ਤੇ ਮੇਨ ਗੱਲ ਆ ਜਿਹੜੀਆਂ ਯਾਰ ਸਫਾਈਆਂ ਵੱਛੀਆਂ 'ਚ ਬਹੁਤ ਨੇ ਤੇ ਚੰਗੀਆਂ ਨੇ ਹਰੇਕ ਪੱਖ ਤੋਂ। ਜੇ ਮੈਂ ਗੱਲ ਕਰ ਲਾਂ, ਇਹ ਕਿੰਨੇ ਦੀ ਛੱਡ ਦਾਂਗੇ ਆਪਾਂ?
65,000 ਰੁਪਏ ਦੀ ਛੱਡ ਦਾਂਗੇ ਬਾਈ।
ਠੀਕ ਹੈ ਗੱਲ।
ਮਾਨ ਤਾਨ ਕਰਦਾ, ਕੋਈ ਗੱਲ ਨੀ, ਫੋਨ ਲਾ ਲਾ ਜਿਵੇਂ ਬਾਈ ਨੂੰ ਜਚੀ ਕੋਈ ਉਹ ਸਾਂਭ ਕੇ ਬੱਸੀ, ਢਿੱਲਾਂ ਢੁੱਲਾਂ ਬਹੁਤ ਪਈਆਂ ਨੇਗੀਆਂ, ਐਨ ਬਣ ਜਾਣਾ, ਇਹੋ ਜਿਹਾ ਥਣ ਥੂਣ ਲੱਗਿਆਗਾ।
ਤੇ ਮੇਨ ਗੱਲ ਆ ਯਾਰ, ਜਿਹੜਾ ਸੱਜਣ ਉਰੇ ਫਾਰਮ ਤੇ ਪਹੁੰਚੂਗਾ, ਦੇਖ ਬਾਈ ਕਹਿੰਦਾ ਮੋੜਦੇ ਨਹੀਂ ਜਾਨਵਰ, ਦੇ ਕੇ ਮੋੜਾਂਗੇ। ਉਹੀ ਗੱਲ ਆ, ਜੇ ਉਹੀ ਯਾਰ 50-50 ਦਾ ਫਰਕ ਹੋਇਆ ਉਹ ਤਾਂ ਨਿਕਲਦਾ ਨਹੀਂ, ਜੇ 80 100 ਦਾ ਹੋਵੇ ਹਨਾ, ਉੱਥੇ ਨਿਕਲ ਜਾਂਦਾ, ਹੋ ਜਾਂਦਾ ਵਿੱਚ ਵਿਚਾਲੇ।
ਹਾਂ, ਇਹ ਆਪਾਂ ਉਹੀ ਨਹੀਂ ਕਈ ਵਾਰ ਮੰਨ ਕੇ ਚੱਲ ਵੀ ਜਿੰਨੇ ਦੀ ਆਪਾਂ ਨੂੰ ਬਹਿ ਆਈਆਂ ਨੇ, ਕਈ ਵਾਰ ਇਹੋ ਜਿਹਾ ਕੋਈ ਬਾਈ ਆ ਜਾਂਦਾ ਗਾ। ਹੁਣ ਕੱਲ ਬਾਈ ਨੇ ਫੋਨ ਲਾਈ ਗਿਆ, ਮੈਂ ਚੱਲ ਮਹਾ ਕੋਈ ਗੱਲ ਨਹੀਂ ਬਾਈ ਤੂੰ ਲੈ ਜਾ, ਤਾਂ ਹੋਈ ਜਾਂਦੀਆਂ ਰਹਿੰਦੀਆਂ ਨੇ ਹਨਾ, ਮੋਹ ਪਿਆਰ ਚਾਹੀਦਾ ਗਾ।
ਠੀਕ ਹੈ, ਇਹ ਤਾਂ ਚੱਲਦੀ ਰਹਿੰਦਾ, ਬਾਕੀ ਬੰਦੇ ਦਾ ਮੋਹ ਪਿਆਰ ਹੀ ਚਾਹੀਦਾ।
ਹਾਂ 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 ਹਾਂ
ਤੇ ਮੇਨ ਗੱਲ ਆ, ਜਦੋਂ ਗਾਹਕ ਯਾਰ ਦੂਰੋਂ ਚੱਲ ਕੇ ਆਉਂਦਾ, ਉਹਨੂੰ ਥੋੜੇ ਮਾਰਜਨ ਨਾਲ ਵੀ ਚੀਜ਼ ਦਿੱਤੀ ਜਾਂਦੀ ਆ ਹਨਾ।
ਹਾਂਜੀ ਹਾਂਜੀ ਹਾਂ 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 ਵਿੱਚ ਆਪਣੇ ਕੋਲੇ ਬਾਈ ਨੇ ਲੈ ਕੇ ਵੇਚਣੀ ਹੁੰਦੀ, ਉਹ ਕਹਿੰਦਾ ਦੇ ਦੇ, ਮੈਂ ਕਹਿੰਦਾ ਕੋਈ ਗੱਲ ਨਹੀਂ ਲੈ ਯਾਰ, ਇਹਦਾ ਹੀ ਚੱਲੀਆਂ ਜਾਂਦੀਆਂ ਹੁੰਦੀਆਂ ਨੇ।
ਠੀਕ ਹੈ ਜੀ। ਲੈ ਸੱਜਣੋ, ਉਰੋਂ ਵਪਾਰੀਆਂ ਨੂੰ ਮਾਲ ਵੀ ਮਿਲੂਗਾ ਵੇਚਣ ਵਾਸਤੇ, ਇਹੀ ਜੀ ਗੱਲ ਨਹੀਂ।
ਹਾਂ,
ਬਾਈ ਕਹਿੰਦਾ ਯਾਰ ਵੇਚਣ ਵਾਲੇ ਸੱਜਣਾਂ ਨੂੰ ਹਨਾ ਦੇ ਦਾਂਗੇ ਵੀ 2 ਰੁਪਏ ਰੋਟੀ ਉਹ ਬਣਾ ਦੇਣਾ, ਹਾਂ 2 ਰੁਪਏ ਆਪਾਂ ਨੂੰ ਦੇ ਜਾਣਾ।
ਰਲ ਮਿਲ ਕੇ ਚੱਲੀ ਜਾਵੇ ਇਹੀ ਬਹੁਤ ਹੁੰਦਾ ਗਾ। ਹਾਂ,
ਲੈ ਹੁਣ ਤਾਂ ਸਾਜ ਤੇ ਮਾਰਦੇ 6 ਨੰਬਰ ਵਾਲੀ ਤੇ ਕੈਮਰਾ। ਇਹ ਵੀ ਕ੍ਰਾਸ ਚ ਆ ਗਈ ਬਾਈ ਹਨਾ।
ਇਹ ਕ੍ਰਾਸ ਚ ਆ ਬਈ, ਇਹ ਸੂਈ ਹੋਈ ਆ, ਜਿਹਨੂੰ ਤੀਜਾ ਕੁ ਦਿਨ ਆ ਗਿਆ ਇਹਨੂੰ ਸੂਈ ਨੂੰ।
ਇਹਦਾ ਸੂਆ ਕਿਹੜਾ?
ਇਹਦਾ ਦੂਜਾ ਸੂਆ ਗਾ ਬਾਈ ਇਹਦਾ ਵੀ।
ਅੱਛਾ, ਇਹਦਾ ਦੂਜਾ ਸੂਆ, ਇਹ ਸੂਈ ਹੋਈ ਆ ਸੱਜਣੋ। ਬਾਡੀ ਬੂਡੀ ਇਹਦੀ ਚੰਗੀ ਆ ਬਾਈ, ਉੱਤੋਂ ਸਟਰਕਚਰ ਚੰਗਾ ਤੇ ਚੌੜੇ ਢਾਂਚੇ ਦੀ ਬੱਚੀ ਆ ਗਈ। ਬੱਚਾ ਵੀ ਇਹਦਾ ਆਪਾਂ ਤੁਹਾਨੂੰ ਦਿਖਾ ਦਾਂਗੇ, ਬੱਚੀ ਆ ਮਗਰ ਇਹਦੇ। ਇਹਦੇ ਥੱਲੇ ਬੋਲੀ ਕਿੰਨੀ ਕਾ ਹੁਣ?
ਇਹ 15 16 ਕਿਲੋ ਤੋਂ ਉੱਤੇ ਬੌਲੀ ਆ ਬਾਈ ਹੁਣ ਇਹ ਥੱਲੇ,
ਅੱਛਾ, ਇਹ ਕਿੰਨਾ ਕੁ ਪਾ ਦੂਗੀ ਬਾਈ?
ਇਹ 22 23 ਕਿਲੋ ਆਰਾਮ ਨਾਲ ਪਾ ਦੂਗੀ ਬਾਈ ਇਹ।
ਅੱਛਾ, 22-23 ਕਿਲੋ ਦੇ ਏੜ ਗੇੜ ਪਾ ਦੂ। ਤੇ ਬਾਕੀ ਮੇਨ ਗੱਲ ਆ, ਜਿਹੜੇ ਕ੍ਰਾਸ ਚ ਆ ਜਾਂਦੀਆਂ ਨੇ ਉਹਨਾਂ ਦਾ ਦੁੱਧ ਵੀ ਤਕਰੀਬਨ ਤਕਰੀਬਨ ਮੈਸਾਂ ਵਰਗਾ ਹੀ ਹੁੰਦਾ।
ਹਾਂ, ਦੁੱਧ ਵੀ ਬਾਕੀ ਫੈਟ ਬਹੁਤ ਆਉਂਦੀ ਹੈਗੀ।
ਠੀਕ ਆ ਜੀ, ਇਹਦੀ ਫੈਟ ਪਰਸੈਂਟੇਜ ਵੀ ਜ਼ਿਆਦੇ ਆ। ਆਹ ਬੱਚਾ ਦਰਸ ਇਹਦਾ, ਬੱਚੇ ਤੇ ਵੀ ਮਾਰਦੇ ਕੈਮਰਾ।
ਹਾਂਜੀ ਹਾਂਜੀ, ਬੱਸੀ ਆ ਗਈ ਇਹਦੇ ਮਗਰ ਵੀ ਜੀ,
ਆ ਨਾਲ ਬੱਚੀ ਹੈ ਤੇ ਬੱਚੀ ਵੀ ਬਿਲਕੁਲ ਇਹਦੀ ਕਾਪੀ ਲਾ ਲਓ ਤੁਸੀਂ, ਕ੍ਰਾਸ ਅੰਗ ਚ ਹੀ ਆ ਸੱਜਣੋ। ਤੇ ਮੇਨ ਗੱਲ ਆ ਜਿਹੜੀ ਬਾਡੀ ਬੂਡੀ ਦੀ ਚੰਗੀ ਆ। ਸੂਆ ਦੂਜਾ ਬਾਈ ਇਹਦਾ ਵੀ, ਅਗਲੇ ਬੰਨੇ ਵੀ ਤਰਸ ਦਿਖਾ ਦੇ, ਲੇਵਾ ਤੇ ਥਣ ਥੁਣ ਦਾ ਗੈਪ ਦਿਖਾ ਦੇ।
ਦੂਜਾ ਸੂਆ ਗਾ ਬਾਈ ਇਹਦਾ।
ਤੇ ਇਹ ਕਿੰਨੇ ਦੀ ਛੱਡ ਦਾਂਗੇ?
ਬਾਕੀ ਹੁਣ ਇਹ 70,000 ਰੁਪਏ ਦੀ ਦੇ ਦਾਂਗੇ ਬਾਈ।
ਅੱਛਾ, ਇਹ ਦੇ ਦਾਂਗੇ 70,000 ਦੀ। ਇਹ ਤਾਂ ਯਾਰ ਤੁਹਾਨੂੰ ਐ ਲੱਗੂਗਾ ਜਦੋਂ ਘਰੇ ਲਿਜਾ ਕੇ ਤੁਸੀਂ ਨੇ ਬੰਨ ਲਈ ਵੀ ਯਾਰ ਅਸੀਂ ਇੱਕ ਮੈਸ ਦਾ ਦੁੱਧ ਹੀ ਪੀ ਰਹੇ ਹਾਂ।
ਇਹ ਆਪਾਂ ਹੁਣ ਤੁਸੀਂ ਟਾਈਮ ਦੇਖ ਲਓ ਬਾਈ, 8 ਵੱਜ ਗਏ ਹਨਾ, ਇਹ ਜਮਾ ਖਾਲੀ ਕਰੀ ਹੋਈ ਆ, ਕੋਈ ਮਰਜ਼ੀ ਆ ਕੇ ਹੱਥ ਨੇ, ਠੀਕ ਹੈ ਨਾ, 6 ਵਜੇ ਮੰਨ ਕੇ ਚੱਲ ਵੀ ਆਪਾਂ ਚੋ ਦਿਨ ਹੱਥ ਨੇ 6 ਵਜੇ ਤੋਂ ਤੜਕੇ 6 ਵਜੇ ਚੋ ਲਿਓ, ਠੀਕ ਹੈ ਨਾ, ਮੇਰੇ ਨਾਲ ਵੀਡੀਓ ਕਾਲ ਤੇ ਵੀ ਚੋ ਸਕਦਾ 15 ਕਿਲੋ।
ਹਾਂਜੀ, ਠੀਕ ਹੈ ਗੱਲ, ਠੀਕ ਹੈ। ਹਾਂਜੀ, ਠੀਕ ਹੈ ਜੀ। ਜਿਹੜੀਆਂ ਦੋਨੇ ਸੂਈਆਂ ਸਮਾਰੀਆਂ ਨੇ ਆਪਾਂ ਦੋ ਡੰਗ ਚਾਰ ਡੰਗ ਚਬਾ ਦਾਂਗੇ।
ਹਾਂ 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 ਹਾਂ, ਕੋਈ ਗੱਲ ਨਹੀਂ, ਆਪਾਂ ਨੂੰ ਤਸੱਲੀ ਕਰਕੇ ਲੈ ਕੇ ਜਾਓ ਜਿਹਨੇ ਲੈ ਕੇ ਜਾਣੀ ਆ, ਠੀਕ ਹੈ ਨਾ।
ਠੀਕ ਹੈ ਗੱਲ,
ਇਹ ਹੁਣ ਖਾਲੀ ਕਰੀ ਹੋਈ ਹੱਥ ਨੂੰ ਇਹਨੇ ਪੂਰਾ ਐ ਫਾ ਜਾਣਾ ਜਿਵੇਂ ਬਾਜ਼ਾਰ ਲਾਇਆ ਹੁੰਦਾ, ਐ ਹੋ ਜਾਂਦੀ ਆ ਟਾਈਮੋ ਟਾਈਮ।
ਠੀਕ ਹੈ।
ਇਹ ਅਜੇ ਇਹਨੂੰ ਤੀਜਾ ਦਿਨ ਹੀ ਹੋਇਆ ਸੂਈ ਨੂੰ, ਮੇਰੇ ਹਿਸਾਬ ਨਾਲ ਦੁੱਧ ਵੀ ਜ਼ਿਆਦਾ ਪਾਉ ਜੋ ਆਪਾਂ ਚੱਲ 22 23 ਕਿਲੋ ਕਹਾਂਗੇ ਵਾਲੇ ਨੂੰ ਹਨਾ, 15 16 ਕਿਲੋ ਦਾ ਹੁਣ ਖੁੱਲਾ ਹੈਗਾ ਬਾਈ,
ਵੀ 15 ਹੁਣ ਹਾਜ਼ਰ ਆ। ਉਹ ਆਪਣਾ ਦੋ ਡੰਗ ਚਾਰ ਡੰਗ ਜਿਵੇਂ ਮਰਜ਼ੀ ਚੋਲੇ ਆ ਕੇ ਕੋਈ।
ਕਿਵੇਂ ਕਿਵੇਂ ਮਰਜ਼ੀ ਕੋਈ ਤਸੱਲੀ ਕਰ ਲੇ।
ਠੀਕ ਹੈ ਗੱਲ। ਲੈ ਹੁਣ ਇਹ ਤੇ ਮਾਰਦੇ ਜਰਸੀ ਤੇ, ਜਿਹੜੀ ਤੁਹਾਨੂੰ ਮੈਂ ਆਖਿਆ ਸੀ ਇੱਕ ਤੁਹਾਨੂੰ ਮੈਂ ਪੰਜਾਬ ਵਾਲੀਆਂ ਜਰਸੀਆਂ ਦਿਖਾਊਂਗਾ। ਆਹ ਜਰਸੀ ਵੀ ਸੂਣ ਵਾਲੀ ਆ। ਇਹ ਕਿਹੜਾ ਸੂਆ ਸੂੰਦੀ ਆ ਬਾਈ?
ਇਹ ਦੂਜਾ ਸੂਆ ਸੂੰਦੀ ਆ ਬਾਈ ਇਹ।
ਇਹ ਸੂੰਦੀ ਆ ਦੂਜਾ। ਪਹਿਲੇ ਦਾ ਕੀ ਰਿਕਾਰਡ ਦੱਸਿਆ ਇਹਦਾ?
ਪਹਿਲੇ ਨੇ ਬਾਈ 20 ਪਲੱਸ ਕੱਢਿਆ ਹੋਇਆ, 21 22 ਕਿਲੋ ਦੁੱਧ ਕਹਿੰਦੇ ਸੀਗੇ।
ਲੈ ਤਰਸ ਇਹ ਤੇ ਮਾਰਦੇ ਕੈਮਰਾ ਵੇ, ਆਹ ਦਿਖਾ ਦੇ। ਪੰਜਾਬ ਵਾਲੀ ਜਰਸੀ ਦੀ ਜੇ ਮੈਂ ਗੱਲ ਕਰ ਲਾਂ, ਅਕਸਰ ਜ਼ਿਆਦਾ ਮੰਗ ਰਹਿੰਦੀ ਆ, ਕਿਉਂਕਿ ਗਰਮੀ ਹਿਮਾਚਲ ਵਾਲੀ ਥੋੜੀ ਜਿਹੀ ਇੱਧਰ ਵੱਧ ਮੰਨ ਜਾਂਦੀ ਆ, ਪੰਜਾਬ ਵਾਲੀ ਜਰਸੀ ਚੱਲਦੀ ਆ। ਤੇ ਇਹ ਸੂੰਦੀ ਆ ਦੂਜਾ ਸੂਆ, ਤੇ ਲੇਵੇ ਲੂਵੇ ਵਾਲੀ ਤਾਂ ਉਹੀ ਗੱਲ ਆ ਵੀ ਕੰਡੇ ਕੱਢਦੀ ਜਾਂਦੀ, ਜਿਵੇਂ ਆਪਾਂ ਕਹੀਏ ਪੂਰੇ ਡਬਲ ਲੇਵੇ ਦੀ ਆ। ਤੇ ਦਿਨ ਹਲੇ ਮੇਰਾ ਖਿਆਲ ਆ ਕੱਢੂਗੀ ਸੂਣ ਚ ਹਨਾ।
ਹਾਂ ਹਾਂ, ਦਿਨ ਲੈ ਜੂਗੀ ਹਜੇ ਬਾਈ।
ਆ ਪਹਿਲਣ ਦਾ ਇਹਦਾ 20-22 ਕਿਲੋ ਪਾਇਆ ਬਾਈ।
ਆਏਗੀ 25 26 ਕਿਲੋ ਆਰਾਮ ਨਾਲ ਪਾ ਦੂ, ਖਾਣ ਪੀਣ ਨੂੰ ਇੰਨੀ ਖੁੱਲੀ ਹੈਗੀ।
ਠੀਕ ਆ ਗੱਲ।
ਕਿੰਨਾ ਸਮਾਨ ਪਾ ਦੇ, ਗੋਹਾ ਐਨ ਜੰਮਾ ਐਨ ਕਰੜਾ ਕਰਦੀ ਆ।
ਲਾ ਅਗਲੇ ਬੰਨੇ ਵੀ ਤਰਸੇ ਦੇ ਲੇਵੇ ਤੇ ਮਾਰਦੀ ਬਾਈ। ਤੇ ਥਣ ਥੁਣ ਇਹਨੂੰ ਵੀ ਚੰਗਾ ਲੱਗਿਆ ਤੇ ਲੱਗਿਆ ਵੀ ਦੂਰੀ ਤੇ ਆ, ਤੇ ਹੈਗੀ ਵੀ ਪੰਜਾਬ ਵਾਲੀ ਜਰਸੀ ਆ, ਤੇ ਹੈਗੀ ਵੀ ਸੱਜਣੋਂ ਜਾਨ ਵਾਲੀ ਆ, ਜਿਵੇਂ ਆਪਾਂ ਕਹਿ ਦਈਏ ਮੈਸਾਂ ਵਰਗੀ ਬਾਡੀ ਹੈ ਇਹਦੀ। ਤੇ ਇਹ ਗਰਮੀ ਥੋੜੀ ਜਿਹੀ ਉਹਨਾਂ ਨਾਲੋਂ ਘੱਟ ਮੰਨਦੀਆਂ ਨੇ ਹਨਾ ਹਿਮਾਚਲ ਵਾਲੀਆਂ।
ਪੂਰਾ। ਬਾਕੀ ਢਿੱਲਾ ਢੁੱਲਾ ਬਹੁਤ ਪਿਆ, ਜਿੱਦੇ ਨਾਲ ਤਿਆਰ ਹੋ ਗਈ ਬੈਠੇ ਨਹੀਂ ਜਾਣਾ।
ਅੱਛਾ, ਲੇਵਾ ਲੂਵਾ ਐਨ ਬਣਾ ਦੂ ਪੂਰਾ ਖੁੱਲਾ।
ਹਾਂ, ਪੂਰਾ ਐਨ ਬਣਾ ਦੂਗੀ।
ਇਹ ਆਪਾਂ ਕਿੰਨੇ ਦੀ ਛੱਡ ਦਾਂਗੇ?
ਇਹਦਾ 90,000 ਮੁੱਲ ਆ ਜੀ, ਕੋਈ ਗੱਲ ਨਹੀਂ, ਫੋਨ ਲਾ ਲੇ ਬੰਦਾ, ਜਿਵੇਂ ਜੱਚੀ ਆਪਾਂ ਕਰ ਲਾਂਗੇ।
ਫੇਰ ਵੀ ਫਿਕਸੇ ਮਾਰਦੇ ਜਮੀ।
85,000 ਰੁਪਏ ਦੀ ਦੇ ਦਾਂਗੇ।
85 ਦੀ ਦੇ ਦਾਂਗੇ ਤੇ ਮਾਨ ਤਾਨ ਉਹਦੇ ਚੋਂ ਕਰ ਦਾਂਗੇ, ਸਾਂਭ ਸੂਮ ਜੀ ਛੱਡ ਦਾਂਗੇ 5-4 ਦਿਨ।
ਹਾਂ, ਬਾਕੀ ਇਹਨੂੰ ਜੇ ਮੰਨ ਕੇ ਚੱਲ ਹੁਣ ਜਿਵੇਂ ਸਾਂਭੂਗਾ ਟ੍ਰਾਂਜੈਕਸ਼ਨ ਬੈਟਾ ਮੈਚ ਵਗੈਰਾ ਪਾ ਕੇ ਇਹਨੇ ਮੰਨ ਕੇ ਉਹੀ ਬੱਸੀ ਨੇ ਨਿਖਰ ਜਾਣਾ।
ਹਾਂਜੀ।
ਦੁੱਧ ਮੰਨ ਕੇ ਚੱਲ ਮੇਰੇ ਹਿਸਾਬ ਨਾਲ 25 ਲੀਟਰ ਤੋਂ ਬਾਹਰ ਪਾਊਗੀ ਇਹ, ਇੰਨੀ ਚੰਗੀ ਜਰਸੀ ਆ।
ਤੇ ਬਾਕੀ ਸੱਜਣੋ ਯਾਰ ਜਿਹੜੀ ਮੇਨ ਗੱਲ ਹੁੰਦੀ ਆ ਨਾ ਜਰਸੀਆਂ ਦੀ ਫੈਟ ਪਰਸੈਂਟੇਜ ਜ਼ਿਆਦਾ ਹੁੰਦੀ ਆ ਤਕਰੀਬਨ ਤਕਰੀਬਨ।
ਬਾਕੀ ਗਰਮੀ ਆਉਂਦੀ ਆ ਮੂਹਰੇ, ਗਰਮੀ ਨਹੀਂ ਬਣਦੀ। ਨਾੜ ਨੂੰ ਦੇਖੋ ਦੁੱਧ ਵਾਲੀ ਕਿੰਨੀ ਉੱਠੀ ਹੋਈ ਹੈਗੀ।
ਓਏ ਆਹ ਪਾਇਪ ਜਿਹਾ ਦਿਖਾ ਦੇ ਤਰਸ, ਓਏ ਆਹ ਪਾਇਪ ਜਾ ਕੈਮਰਾ ਸੀ ਇਹਦੇ ਤੇ ਮਾਰਦੇ ਕੈਮਰਾ।
ਦੇਖੋ ਇਹ ਚੀਜ਼ਾਂ ਨਹੀਂ ਕੱਢਣਾ ਹੁੰਦਾਗਾ ਹਨਾ।
ਅੱਧਾ ਅੱਧਾ ਇੰਚੀ ਪਾਈਪ ਬਣਾ ਜੂਗੀ ਇਹ ਜਦੋਂ ਤਿਆਰ ਹੋਊਗੀ, ਜਦੋਂ ਦੁੱਧ ਤੇ ਚੱਲੂਗੀ ਪੂਰਾ ਮਜ਼ਬੂਤ, ਜਿਵੇਂ ਰੱਸਾ ਹੁੰਦਾ ਨਾ ਉਹ ਚੀਜ਼ ਬਣਾ ਦੂ।
ਹਾਂ, ਪੂਰੀ ਐਨ ਬਣ ਜਾਣਾ ਗਾ ਹਨਾ। ਹਾਂ
ਤੇ ਬਾਕੀ ਇਹ ਚੀਜ਼ਾਂ ਸੱਜਣੋ ਦੁੱਧ ਦੀ ਨਿਸ਼ਾਨੀ ਹੁੰਦੀਆਂ ਨੇ। ਹੁਣ ਜਿਹੜੀ ਦੇ ਪਾਈਪ ਹੀ ਨਹੀਂ ਹੈਗਾ, ਜਿਵੇਂ ਆਪਾਂ ਲਾ ਲਈਏ ਟੈਂਕੀ ਚੋਂ ਟੂਟੀ ਨੂੰ ਪਾਈਪ ਹੀ ਮਾੜਾ ਜਿਹਾ ਆਉਂਦਾ, ਉਹਨੇ ਮਾੜਾ ਮਾੜਾ ਜਿਹਾ ਪਾਣੀ ਕੱਢਣਾ ਹੁੰਦਾ, ਜਿਹੜੀ ਨੂੰ ਚੰਗਾ ਲੱਗਿਆ ਹੁੰਦਾ ਉਹਨੇ ਚੰਗਾ ਕੱਢਣਾ ਹੁੰਦਾ ਬਾਈ ਹਨਾ।
ਹਾਂ, ਉਹਨੇ ਆਪ ਹੀ ਆਉਣਾ ਗਾ।
ਇਹ ਮਿਲ ਜੂਗੀ 85 ਦੀ, 85 ਚੋਂ ਛੋਟ ਛੱਪਾ ਹੋ ਜੂਗਾ। ਤੇ ਹੁਣ ਇਹਦੇ ਤੇ ਵੀ ਮਾਰਦੇ ਕੈਮਰਾ। ਇਹ ਕਿਹੜਾ ਸੂਆ ਸੂੰਦੀ ਆ ਬਾਈ?
ਇਹ ਦੂਜਾ ਸੂਆ ਆ ਗਏ, ਥੋੜੇ ਜਿਹੇ ਨਾ ਵਾਲੇ ਗਰੀਬ ਜੇ ਘਰੋਂ ਸੀ, ਉਹ ਮੈਨੂੰ 2-3 ਦਿਨ ਹੋ ਗਏ ਕਹੀ ਜਾਂਦੇ ਨੂੰ, ਮੈਂ ਕਿਹਾ ਚੱਲ ਲੈ ਜਾਣਾ ਸਾਂਭ ਲਾਂਗੇ, ਮੈਂ 10-12 ਦਿਨ।
ਠੀਕ ਹੈ ਗੱਲ।
ਸੀਲ ਠੰਡੀ ਇੰਨੀ ਨੇ ਬਾਈ, ਪਹਿਲਾਂ ਨੇ 13-14 ਕਿਲੋ ਦੁੱਧ ਕੱਢਿਆ ਹੋਇਆ ਹੈਗਾ, 15-16 ਕਿਲੋ ਆਰਾਮ ਨਾਲ ਦੇ ਦੂ।
ਅੱਛਾ, 15-16 ਬੜੇ ਆਰਾਮ ਨਾਲ ਪਾ ਦੂ।
ਬਾਕੀ ਥੋੜੀ ਜਿਹੀ ਫਿੱਕੀ ਆਊ, ਕੱਦ ਵਿੱਡ ਵਧੀਆ ਹੈਗਾ।
ਹਾਂ, ਕੱਦ ਕਾਠ ਇਹਦਾ ਠੀਕ ਆ ਸੱਜਣੋ, ਲੰਬਾਈ ਲੰਬੂਈ ਵੀ ਚੰਗੀ ਆ ਵੱਛੀ ਦੀ। ਇਹ ਵੀ ਪੰਜਾਬ ਵਾਲੀ ਜਰਸੀ ਆ ਗਈ, ਦੂਜਾ ਸੂਆ ਸੂੰਦੀ ਆ। ਦਿਨ ਕਿੰਨੇ ਕ ਕੱਢ ਦੂਗੀ ਸੀਰੇ?
ਦਿਨ ਬਾਈ ਇਹ ਹਫਤਾ 10 ਦਿਨ ਲੈ ਜਾਊਗੀ ਹਜੇ ਇਹ।
ਹਾਂ, ਇੱਕ ਹਫਤਾ 10 ਦਿਨ ਇਹ ਲੈ ਜੂਗੀ ਤੇ ਦੁੱਧ ਯਾਰ 15-16 ਕਿਲੋ ਹਿਸਾਬ ਨਾਲ ਪਾ ਦੂ, ਜਿਹੜੇ ਹਿਸਾਬ ਨਾਲ ਜੇ ਇੱਕ ਹਫਤੇ ਤੋਂ 10 ਦਿਨ ਕੱਢਦੀ ਆ ਬਾਈ ਲਵੇ। ਤੇ ਮੇਨ ਗੱਲ ਆ ਸੱਜਣੋ, ਵੱਛੀ ਇਹ ਵੀ ਚੰਗੀ ਆ।
ਮੂੰਹ
ਤੇ ਦੋ ਤੁਹਾਨੂੰ ਮੈਂ ਦਿਖਾਈਆਂ ਨੇ ਪੰਜਾਬ ਵਾਲੀਆਂ ਜਰਸੀਆਂ ਤੇ 6 ਦਿਖਾਈਆਂ ਨੇ ਅੱਜ HF। ਇਹਨਾਂ ਚੋਂ ਜਿਹੜੀ ਵੀ ਫਿੱਟ ਆਊ ਤੁਸੀਂ ਸੀਰੇ ਕੋਲੇ ਆ ਕੇ ਲਿਜਾ ਸਕਦੇ ਹੋ। ਤਰਸ ਅਗਲੇ ਬੰਨੇ ਮਾਰਦੀ ਉਹ ਲੇਵੇ ਤੇ ਜਦੋਂ ਉੱਥੇ ਜਾ ਕੇ ਰੁਕੂਗੀ ਨਾ, ਦਿਖਾ ਦੀ ਹਰੇਕ ਪੱਖ ਤੋਂ, ਕਿਉਂਕਿ ਥਣ ਥੁਣ ਜੇ ਗੱਲ ਕਰ ਲਈਏ ਇਹਨੂੰ ਵੀ ਮੈਸਾਂ ਨਾਲ ਲੱਗਿਆ ਤੇ ਲੱਗਿਆ ਵੀ ਪੂਰੀ ਟੌਪ ਕੁਆਲਿਟੀ ਦਾ। ਜਿੱਦਾਂ ਜਿੱਦਾਂ ਇਹਨੇ ਥੱਲਿਓਂ ਬਣਦੀ ਜਾਣਾ ਬਾਈ, ਲੇਵਾ ਖੋਲਦੀ ਜਾਣਾ ਤੇ ਉਦਾਂ ਉਦਾਂ ਇਹਦੇ ਥਣਾਂ ਦੇ ਵਿੱਚ ਜੇ ਮੈਂ ਗੱਲਬਾਤ ਕਰ ਲਾਂ ਨਾ, ਗੈਪ ਗੂਪ ਵੀ ਬਣਦਾ ਜਾਣਾ।
ਬਾਕੀ ਮੂੰਹ ਮਾ ਬਹੁਤ ਸੋਹਣਾ ਗਾ, ਮੂੰਹ ਮਾਂ ਵੀ ਵੇਖ,
ਹਾਂ, ਇੱਕ ਵਾਰੀ ਫੇਸ ਕੁਆਲਿਟੀ ਦਿਖਾ ਦੇ ਇੱਧਰਲੇ ਬੰਨੇ ਦੀ ਆ ਕੇ, ਇੱਧਰ ਦੀ ਆ ਜਾ, ਮਾਰ ਦੇ ਇੱਕ ਵਾਰੀ ਫੇਸ ਕੁਆਲਿਟੀ ਤੇ ਮਾਰ ਦੇ ਦੀ ਤੇ ਕੈਮਰਾ।
ਮੂੰਹ ਮਾਂ ਵੀ ਦੇ।
ਇਹ ਕਿੰਨੇ ਦੀ ਛੱਡ ਦਾਂਗੇ?
ਇਹ 50,000 ਰੁਪਏ ਮੁੱਲ ਦਾ, ਕੋਈ ਗੱਲ ਨਹੀਂ ਕਰ ਲਾਂਗੇ ਜਿਵੇਂ ਕੋਈ ਜੱਚੀ ਕਿਸੇ ਨੂੰ ਹਨਾ ਬਾਈ। ਚੰਗੀ ਬਹੁਤ ਆ ਗਈ ਐ ਮੰਨ ਕੇ ਚੱਲ।
ਓਏ ਐਂ ਕਰ, ਇਹਦਾ ਅੱਜ ਦਾ ਰੇਟ ਦੱਸ ਦੇ, ਤਾਜੀ ਦਾ ਅੱਡ ਕਰਦੀ, ਅੱਜ ਦਾ ਅੱਡ ਦੱਸ ਦੇ, ਕਿਉਂਕਿ ਸਾਂਭ ਸੂਮ ਛੱਡ ਦੇ ਹੈ।
ਹਾਂਜੀ, ਨਹੀਂ ਅੱਜ ਦੀ ਆ ਬਾਹਲੀ ਚੰਗੀ ਆ, ਦੇਖ ਲਾ, ਦੇਖੋ ਬਾਹਲੀ ਚੰਗੀ। ਕੋਈ ਗੱਲ ਨਹੀਂ, ਫੋਨ ਲਾ ਲੇ, ਕੋਈ ਗੱਲ ਨਹੀਂ, ਕੋਈ ਨਾ ਆਪਣੇ ਕੋਈ ਵੇਚਣ ਵਾਲੇ ਤਾਂ ਵੀ ਲੈਣੀ ਆਪਾਂ ਉਹ ਕਰ ਦਾਂਗੇ, ਛੱਡ ਕੇ ਦੇ ਦਾਂਗੇ, ਕੋਈ ਗੱਲ ਨਹੀਂ, ਐ ਤਾਂ ਹੁਣ ਉਹ ਨਹੀਂ ਹੁੰਦਾ।
ਨਾ ਢਿੱਲ ਢੱਲ ਚੰਗੀ ਆ, ਬਣੂਗੀ ਇਹ। ਠੀਕ ਹੈ ਗੱਲ। ਲੈ ਨੰਬਰ ਬੋਲ ਦੇ ਜਰਾ।
ਨੰਬਰ 81461 70809, 81461 70809।
ਹਾਂਜੀ, ਇੱਕ ਵਾਰੀ ਫਿਰ ਬੋਲ ਦੇ ਬਾਈ। ਹਾਂਜੀ, ਲੋਕੇਸ਼ਨ ਦੱਸ ਦਿਓ ਆਪਣੀ।
ਪਿੰਡ ਫਤਿਹਗੜ੍ਹ ਛੰਨਾ, ਜ਼ਿਲ੍ਹਾ ਬਰਨਾਲਾ ਜੀ।
ਆ ਪਿੰਡ ਫਤਿਹਗੜ੍ਹ ਛੰਨਾ ਬਾਈ ਦਾ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਵੀ ਬਰਨਾਲਾ ਹਨਾ।
ਜ਼ਿਲ੍ਹਾ ਬਰਨਾਲਾ ਹੈ, ਤਹਿਸੀਲ ਵੀ ਬਰਨਾਲਾ। ਹਾਂਜੀ
ਤੇ ਬਾਕੀ ਸੱਜਣੋ ਬਾਈ ਨੂੰ ਫੋਨ ਮਿਲਿਆ ਲਓ, ਜਿਹੜੇ ਵੀ ਸੱਜਣ ਇਹਨਾਂ ਚੋਂ ਕੋਈ ਵੀ ਜਾਨਵਰ ਲੈਣਾ ਹੋਇਆ।
ਹਾਂਜੀ ਹਾਂ
ਤੇ ਜਿਹੜੀਆਂ ਸੂਈਆਂ ਨੇ ਉਹ ਮੈਂ ਤੁਹਾਨੂੰ ਬਾਰ-ਬਾਰ ਕਹਿਣਾ, ਇਹਦੇ ਕੋਲੋਂ ਨਹੀਂ ਕਿਤੋਂ ਵੀ ਸੂਇਆ ਹੋਇਆ ਜਾਨਵਰ ਲਓ, ਘੱਟ ਤੋਂ ਘੱਟ ਟਾਈਮ ਤੋਂ ਟਾਈਮ ਆ ਦੋ ਡੰਗ ਬਾਈ ਚੋ ਕੇ ਲਓ ਹਨਾ।
ਹਾਂਜੀ ਹਾਂ, ਆਪਦੀ ਤਸੱਲੀ ਕਰੋ। ਬਾਕੀ ਆਪਣੀ ਹੁਣ ਸੰਸਥਾ ਬਣੀ ਹੋਈ ਆ BFA ਦੀ, ਬਹੁਤ ਭਰਾਵਾਂ ਨੂੰ ਪਤਾ, ਕਈ ਵਾਰ ਕਹਿੰਦੇ ਨੇ ਆਪਾਂ ਕਰਨਾ। ਹੁਣ ਉਹ ਉਹਨਾਂ ਦੀ ਮੰਨ ਕੇ ਚੱਲੋ ਹੁਣ ਮੈਂਬਰ ਬਣਨਾ ਜਿਹਨੇ, ਉਹ ਮੇਰੇ ਨਾਲ ਕਾਲ ਕਰ ਸਕਦਾ ਗਾ, ਠੀਕ ਹੈ ਨਾ।
ਠੀਕ ਹੈ ਜੀ।
ਉਹ ਗਰੁੱਪ ਬਣੂਗਾ ਤੇ ਉਹਦਾ ਕਾਰਡ ਬਣੂਗਾ, ਸਾਰੇ ਕਿਸੇ ਨੇ ਟੀਕਾ ਲੈਣਾ, ਕੋਈ ਹੋਰ ਦਵਾਈ ਬੂਟੀ, ਹੋਰ ਜਾਣਕਾਰੀ ਲੈਣੀ ਆ, ਮੀਟਿੰਗ ਹੋਇਆ ਕਰੂਗੀ, ਠੀਕ ਹੈ ਨਾ।
ਹਾਂਜੀ ਹਾਂਜੀ, ਠੀਕ ਹੈ ਜੀ,
ਬਾਈ ਪਿੰਦੀ ਸਿੱਧੂ ਨਾਲ ਵੀ ਕਰ ਸਕਦਾ ਗਾ, ਮੈਨੂੰ ਕਈ ਬਾਈਆਂ ਦੇ ਫੋਨ ਆ ਜਾਂਦੇ ਸੀ ਉਹ ਕਰਨਾ ਗਾ, ਤੇ ਉਹ ਆਪਣੇ ਨਾਲ ਕਦੋਂ ਮਰਜ਼ੀ ਕੋਈ ਜਾਣਕਾਰੀ ਲੈ ਸਕਦਾ ਪੁੱਛ ਕੇ, ਠੀਕ ਹੈ ਨਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਡਾਕਟਰ ਜਗਜੀਤ ਨਾਲ ਕਰ ਸਕਦਾ ਗਾ, ਪਿੰਦੀ ਸਿੱਧੂ ਨਾਲ ਕਰ ਸਕਦਾ।
ਹਾਂਜੀ ਹਾਂਜੀ,
ਵੱਧ ਤੋਂ ਵੱਧ ਮੈਂਬਰ ਬਣੋ, ਤਾਂ ਆਉਣ ਵਾਲਾ ਜਦੋਂ ਆਪਾਂ ਮੂਹਰੇ ਮੇਲਾ ਕਰਾਉਣਾ ਵਧੀਆ ਕਰਵਾ ਸਕੀਏ ਗੇ।
ਠੀਕ ਹੈ, ਠੀਕ ਹੈ ਜੀ। ਲੈ ਮੇਲਾ ਵੀ ਕਰਾਇਆ ਤੀ ਇਹ ਸੱਜਣਾ ਨੇ, ਜਿਵੇਂ ਤੁਹਾਨੂੰ ਦੱਸਿਆ BFA ਦਾ, ਤੇ ਅਗਲੇ ਸਾਲ ਮੇਲਾ ਉਹ ਤੋਂ ਵੀ ਹੋਰ ਤਿਆਰੀ 'ਚ ਹੋਊਗਾ। ਤੇ ਜਿਹੜੇ ਸੱਜਣ ਨੇ ਯਾਰ BFA ਦਾ ਮੈਂਬਰ ਬਣਨਾ, ਬਾਈ ਨਾਲ ਵੀ ਸੰਪਰਕ ਕਰ ਸਕਦਾ। ਤੇ ਜਿਵੇਂ ਬਾਈ ਨੇ ਦੱਸਿਆ ਬਾਈ ਭਿੰਦੀ ਸਿੱਧੂ ਪ੍ਰਧਾਨ ਆ ਗਿਆ, ਜਿਵੇਂ ਡਾਕਟਰ ਜਗਜੀਤ ਹੋਰੀ ਆ ਗਏ, ਤੇ ਕਾਫੀ ਸੱਜਣ ਨੇ।
ਹਾਂਜੀ
ਜਿਵੇਂ ਪਿਛਲੇ ਦਿਨੀ ਆਪਾਂ ਨੇ ਉੱਪਲੀ ਵਾਲੇ ਸਰਪੰਚ ਸਾਹਿਬ ਦੇ ਫਾਰਮ ਤੋਂ ਵੀ ਦਿਖਾਇਆ ਸੀ, ਤੇ ਉਹਨਾਂ ਨੂੰ ਵੀ ਮੇਰਾ ਖਿਆਲ ਹੈ ਇਸ ਜ਼ਿਲ੍ਹੇ ਦਾ ਹਨਾ ਪ੍ਰਧਾਨ ਥਾਪਣਗੇ।
ਹਾਂਜੀ ਹਾਂ ਹਾਂਜੀ ਹਾਂਜੀ ਹਾਂ ਹਾਂ, ਸਾਰੇ ਆ, ਸਾਰੇ ਜਿੰਨੇ ਆਪਣੇ ਮੰਨ ਕੇ ਚੱਲੋ ਵੀ ਆਪਣੇ ਇਹ ਚੀਜ਼ 'ਚ ਆ ਕੇ ਕਮੇਟੀ ਦਾ ਕੋਈ ਕਿਸੇ ਨਾਲ ਵੀ ਸੰਪਰਕ ਕਰ, ਵੱਧ ਤੋਂ ਵੱਧ ਜੁੜੋ, ਤਾਂ ਆਪਾਂ ਨੂੰ ਜੁੜਨ ਨਾਲ ਕਿਹੂ ਜਾਣਕਾਰੀ ਮਿਲੂਗੀ, ਆਪਾਂ ਲੁੱਟ ਤੋਂ ਬਚਾਂਗੇ।
ਹਾਂ ਠੀਕ ਹੈ ਜੀ। ਹਾਂਜੀ ਹਾਂਜੀ
ਜਿਵੇਂ ਵਧੀਆ ਸੀਮਨ ਲੈਣੇ ਨੇਗੇ, ਉਹ ਚੀਜ਼ ਆਪਣੀ ਸੰਸਥਾ ਰਾਹੀਂ ਮਿਲਣਗੇ।
ਹਾਂਜੀ ਹਾਂਜੀ, ਠੀਕ ਹੈ ਗੱਲ ਵੀ ਮਤਲਬ ਜੇ ਆਪਾਂ ਹਾਂ
ਤੇ ਮੇਨ ਚੀਜ਼ ਜਦੋਂ ਗਰੁੱਪ ਬਣ ਜੂ, ਬੰਦਾ ਜੁੜ ਕੇ ਜਾਣਕਾਰੀ ਮਿਲੂ, ਹਰੇਕ ਜਾਂ ਮਹੀਨੇ ਬਾਅਦ ਮੀਟਿੰਗ ਹੋਇਆ ਕਰੂਗੀ, ਵੀ ਵੱਧ ਤੋਂ ਵੱਧ ਜੁੜੋ, ਜਾਣਕਾਰੀ ਮਿਲੂ।
ਹਾਂਜੀ ਹਾਂਜੀ
ਜਿੰਨਾ ਚਿਰ ਆਪਾਂ ਨੂੰ ਜਾਣਕਾਰੀ ਨਹੀਂ ਹੈਗੀ ਕਿਸੇ ਵੀ ਕੰਮ ਦੀ, ਓਨਾ ਚਿਰ ਆਪਾਂ ਨੂੰ ਕੋਈ ਕੰਮ ਕਰੇ ਦਾ ਓਨਾ ਚਿਰ ਫਾਇਦਾ ਨਹੀਂ, ਹਨਾ।
ਹਾਂਜੀ, ਨਹੀਂ ਠੀਕ ਹੈ ਗੱਲ। ਬਾਕੀ ਹਾਂ, ਬਿਨਾਂ ਜਾਣਕਾਰੀ ਤੋਂ ਯਾਰ ਕਿਸੇ ਕੰਮ ਦਾ ਫਾਇਦਾ ਨਹੀਂ।
ਹਾਂਜੀ
ਹੁਣ ਕੋਈ ਬਿਨਾਂ ਜਾਣਕਾਰੀ ਵਾਲਾ ਸੱਜਣ ਘਰੇ ਗਾਂ ਬੰਨ ਲੇ, ਆਪਾਂ ਨੂੰ ਐ ਵੀ ਨਹੀਂ ਯਾਰ ਬਿਨਾਂ ਜਾਣਕਾਰੀ ਤੋਂ ਪਤਾ ਲੱਗਦਾ ਵੀ ਉਹ ਗਾਂ ਹੁਣ ਬਿਮਾਰ ਹੋਣ ਵਾਲੀ ਹੈ ਜਾਂ ਕਿੱਦਾਂ ਹਨਾ। ਜਿਹੜਾ ਜਾਣਕਾਰ ਆ ਬਾਈ ਉਹਨੂੰ ਪਹਿਲਾਂ ਹੀ ਪਤਾ ਲੱਗ ਜਾਂਦਾ ਜਾਨਵਰ ਦੇਖ ਕੇ ਹਨਾ ਵੀ ਇਹ ਜਾਨਵਰ ਹੋਣਾ ਲਾਲੂ ਦੋਗੜਾ ਜਾਂ ਢਿੱਲਾ ਹੋਊ।
ਹਾਂਜੀ ਹਾਂ ਹਾਂ ਹਾਂ। ਬਾਕੀ ਕਈ ਵਾਰ ਲਾ ਲੈਂਦੇ ਬਾਈ, ਕਹਿੰਦੇ ਨੇ ਬਾਈ ਵਿੱਚ ਕਹਿੰਦੇ ਨਾ ਦੋ ਦੰਦਾਂ ਦਾ ਨਹੀਂ ਪਤਾ, ਇਹ ਦੋ ਦੰਦ ਆਏ ਹੁੰਦੀਆਂ ਬਾਈ, 2-2 ਸਾਲ ਦੀਆਂ, 2.5-2.5 ਸਾਲ ਦੀਆਂ ਬੈੜੀਆਂ ਨੇ, 5-4 ਸਾਲ ਸੂਏ ਆਪਾਂ ਆਰਾਮ ਨਾਲ ਚੋਵਾਂਗੇ ਇਹਨਾਂ ਨੂੰ।
ਠੀਕ ਹੈ ਜੀ,
ਜਿਵੇਂ ਹੁਣ ਗਰਮੀ ਆਉਂਦੀ ਹੈਗੀ, ਹੁਣ ਇਹ ਮੂਹਰੇ ਗਰਮੀ ਗੁਰਮੀ ਝੱਲਣ ਵਾਲੀਆਂ ਨੇ, ਤੇ ਉਹ ਜਵਾਨ ਆ ਗਏ, ਇਹ ਕਿਹੜਾ ਕੋਈ ਉਹ ਨਹੀਂ, ਜ਼ਿਆਦਾ ਸੂਏ ਵਾਲੀ ਆਪੀ ਗਰਮੀ ਗੁਰਮੀ ਨਹੀਂ ਝੱਲਦੀ, ਥੋੜੀ ਜਿਹੀ ਉਹ ਹੋ ਜਾਂਦੀ ਹੈਗੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਲੈ ਤਰਸ ਇੱਕ ਵਾਰੀ ਸਾਰੀਆਂ ਦੇ ਇੱਥੇ ਤੋਂ ਲਾ ਕੇ ਕੈਮਰਾ ਫੇਰ ਮਾਰ ਦੇ। ਲੈ ਸੱਜਣੋ ਇੱਕ ਵਾਰੀ ਤੁਹਾਨੂੰ ਸਾਰੀਆਂ ਫੇਰ ਮਾਰ ਕੇ ਦਿਖਾ ਦੂਗਾ ਤਰਸ ਕੈਮਰਾ। ਤੇ ਬਾਕੀ ਇਹਨਾਂ ਚੋਂ ਤੁਹਾਨੂੰ ਜਿਹੜਾ ਵੀ ਜਾਨਵਰ ਪਸੰਦ ਆਊਗਾ ਨੇੜੇ ਆ ਕੇ ਤਸੱਲੀ ਕਰਕੇ ਬਾਈ ਸੀਰੇ ਤੋਂ ਖਰੀਦ ਕੇ ਲਿਜਾ ਸਕਦੇ ਹੋ। ਪਿੰਡ ਫਤਿਹਗੜ੍ਹ ਛੰਨਾ, ਤਹਿਸੀਲ ਵੀ ਬਰਨਾਲਾ ਤੇ ਜ਼ਿਲ੍ਹਾ ਵੀ ਬਰਨਾਲਾ। ਤੇ ਇਦਾਂ ਹੀ ਚੈਨਲ ਨੂੰ ਪਿਆਰ ਬਣਾਈ ਰੱਖਿਓ। ਇਸੇ ਤਰ੍ਹਾਂ ਕਿਸੇ ਹੋਰ ਫਾਰਮ ਤੋਂ ਵੀਡੀਓ ਲੈ ਕੇ ਮਿਲਾਂਗੇ, ਉਦੋਂ ਤੱਕ ਚੈਨਲ ਨਾਲ ਜੁੜੇ ਰਹੋ। ਧੰਨਵਾਦ ਜੀ।